ਸਤਿ ਸ਼੍ਰੀ ਅਕਾਲ ਜੀ। ਅੱਜ ਰੁਪਿੰਦਰ ਦਾ ਗ੍ਰੈਜੂਏਸ਼ਨ ਦਾ ਰਿਜ਼ਲਟ ਆਉਣ ਵਾਲਾ ਸੀ। ਉਸ ਨੂੰ ਉਮੀਦ ਸੀ ਕਿ ਉਸ ਦੇ ਨੰਬਰ ਚੰਗੇ ਹੀ ਆਉਣਗੇ। ਉਹ ਖੁਸ਼ੀ-ਖੁਸ਼ੀ ਆਪਣੇ ਕਾਲਜ ਪਹੁੰਚੀ ਅਤੇ ਆਪਣੇ ਦੋਸਤਾਂ ਨਾਲ ਗੱਲਾਂ ਕਰਨ ਲੱਗੀ ਕਿ ਉਸ ਦੇ ਬਾਅਦ ਅਸੀਂ ਸਾਰੇ ਨਾ ਜਾਣੇ ਕਿੱਥੇ-ਕਿੱਥੇ ਹੋਵਾਂਗੇ, ਕੌਣ ਕੀ ਕਰੇਗਾ ਪਰਮਾਤਮਾ ਜਾਣੇ। ਪਹਿਲੀ ਕੁੜੀ ਕਹਿਣ ਲੱਗੀ, ਤੁਹਾਡਾ ਤਾਂ ਪਤਾ ਨਹੀਂ, ਮੇਰਾ ਤਾਂ ਫਿਕਸ ਹੈ। ਵਿਆਹ ਤੋਂ ਬਾਅਦ ਪਤੀ ਅਤੇ ਸਹੁਰੇ ਘਰ ਤੋਂ ਛੁੱਟੀ ਮਿਲੀ ਤਾਂ ਮੈਂ ਆਪਣੇ ਗਰੁੱਪ ਵਿੱਚ ਹਾਲ ਚਾਲ ਵੀ ਪੁੱਛ ਲਵਾਂਗੀ। ਤਾਂ ਰੁਪਿੰਦਰ ਬੋਲੀ, ਮੈਂ ਤਾਂ ਸੋਚ ਲਿਆ ਹੈ ਕਿ ਮੈਂ ਆਈ ਏ ਐਸ ਅਫਸਰ ਬਣਾਂਗੀ, ਦੇਸ਼ ਦੀ ਸੇਵਾ ਕਰਾਂਗੀ। ਵਿਆਹ ਦੇ ਲਈ ਅਜੇ ਬਹੁਤ ਉਮਰ ਬਾਕੀ ਹੈ, ਅਜੇ ਅਸੀਂ ਸਾਰੇ ਜਾਣੇ ਇੱਕੀ ਸਾਲ ਦੇ ਹੀ ਤਾਂ ਹੋਏ ਹਾਂ। ਫਿਰ ਸਾਰੇ ਆਪਣਾ ਆਪਣਾ ਰਿਜ਼ਲਟ ਦੇਖਣ ਲਈ ਪਹੁੰਚੇ। ਰੁਪਿੰਦਰ ਦੇ ਅੱਸੀ ਪਰਸੈਂਟ ਨੰਬਰ ਸੀ, ਪਹਿਲੀ ਕੁੜੀ ਦੇ ਬਾਹਠ ਪਰਸੈਂਟ ਅਤੇ ਦੂਸਰੀ ਕੁੜੀ ਦੇ ਪੈਂਹਠ ਪਰਸੈਂਟ ਨੰਬਰ ਸੀ। ਰੁਪਿੰਦਰ ਬਹੁਤ ਹੀ ਜ਼ਿਆਦਾ ਖੁਸ਼ ਸੀ। ਘਰ ਜਾਣ ਤੋਂ ਬਾਅਦ ਰੁਪਿੰਦਰ ਨੇ ਵੇਖਿਆ ਕਿ ਉਸਦੀ ਦੀਦੀ ਰਾਜਵੀਰ ਆਈ ਸੀ। ਦੀਦੀ, ਅੱਜ ਇਕੱਲੇ ਇਕੱਲੇ ਕਿੱਦਾਂ ਆ ਗਏ, ਭਾਜੀ ਕਿੱਥੇ ਆ? ਉਹਨਾਂ ਨੂੰ ਕੁਝ ਜ਼ਰੂਰੀ ਕੰਮ ਸੀ, ਇਸ ਕਰਕੇ ਉਹ ਨਹੀਂ ਆ ਸਕੇ, ਕੱਲ੍ਹ ਨੂੰ ਆਉਣਗੇ ਉਹ ਮੁੰਡੇ ਵਾਲਿਆਂ ਦੇ ਨਾਲ, ਰਾਜਵੀਰ ਨੇ ਕਿਹਾ। ਮੁੰਡੇ ਵਾਲਿਆਂ ਦੇ ਨਾਲ ਕੀ ਮਤਲਬ ਤੁਹਾਡਾ? ਰੁਪਿੰਦਰ ਨੇ ਸੋਚਦੇ ਹੋਏ ਕਿਹਾ। ਰਾਜਵੀਰ ਨੇ ਦੱਸਿਆ, ਫੋਟੋ ਵਿੱਚ ਤੂੰ ਉਹਨਾਂ ਨੂੰ ਪਸੰਦ ਆ ਗਈ ਸੀ, ਬਾਕੀ ਕੱਲ੍ਹ ਗੱਲ ਤੇਰੀ ਪੱਕੀ ਹੋ ਜਾਵੇਗੀ। ਪਲੀਜ਼ ਪਾਪਾ, ਏਦਾਂ ਨਾ ਕਰੋ, ਰੁਪਿੰਦਰ ਨੇ ਰੋਂਦੇ ਹੋਏ ਕਿਹਾ। ਪਾਪਾ, ਤੁਸੀਂ ਤਾਂ ਕਿਹਾ ਸੀ ਕਿ ਮੇਰੇ ਚੰਗੇ ਨੰਬਰ ਆਉਣਗੇ ਤਾਂ ਤੁਸੀਂ ਮੈਨੂੰ ਆਈ ਏ ਐਸ ਦੀ ਤਿਆਰੀ ਕਰਵਾਓਗੇ। ਉਹ ਸਾਰੀਆਂ ਪਹਿਲਾਂ ਦੀਆਂ ਗੱਲਾਂ ਸੀ, ਕੱਲ੍ਹ ਨੂੰ ਚੁੱਪਚਾਪ ਤਿਆਰ ਹੋ ਜਾਣਾ ਚੰਗੀ ਤਰ੍ਹਾਂ, ਪਾਪਾ ਨੇ ਕਿਹਾ। ਰੁਪਿੰਦਰ ਚੁੱਪਚਾਪ ਉੱਥੋਂ ਉੱਠ ਕੇ ਚਲੀ ਗਈ ਅਤੇ ਆਪਣੇ ਕਮਰੇ ਵਿੱਚ ਖੁਦ ਨੂੰ ਬੰਦ ਕਰਕੇ ਰੋਣ ਲੱਗੀ। ਰਾਤ ਨੂੰ ਉਸਨੇ ਖਾਣਾ ਵੀ ਨਹੀਂ ਖਾਧਾ ਸੀ। ਅਗਲੀ ਸਵੇਰ ਦਸ ਵਜੇ ਰੁਪਿੰਦਰ ਦੇ ਜੀਜਾ ਜੀ ਕੁਝ ਲੋਕਾਂ ਦੇ ਨਾਲ ਉਹਨਾਂ ਦੇ ਘਰ ਪਹੁੰਚੇ। ਨਾਸ਼ਤਾ ਪਾਣੀ ਕਰਨ ਤੋਂ ਬਾਅਦ ਰੁਪਿੰਦਰ ਚਾਹ ਲੈ ਕੇ ਆਈ, ਨਾਲ ਹੀ ਰਾਜਵੀਰ ਵੀ ਸੀ। ਰੁਪਿੰਦਰ ਥੋੜ੍ਹੀ ਜਿਹੀ ਸਾਂਵਲੀ ਸੀ, ਪਰ ਉਸਦੇ ਚਿਹਰੇ ਦੀ ਬਣਾਵਟ ਏਦਾਂ ਦੀ ਸੀ ਕਿ ਉਹ ਕਾਫੀ ਖੂਬਸੂਰਤ ਦਿਸਦੀ ਸੀ। ਮੁੰਡੇ ਵਾਲਿਆਂ ਨੇ ਤਾਂ ਉਸਦੀ ਫੋਟੋ ਦੇਖਣ ਤੋਂ ਬਾਅਦ ਹੀ ਉਸ ਨੂੰ ਪਸੰਦ ਕਰ ਲਿਆ ਸੀ, ਪਰ ਫਿਰ ਵੀ ਉਹ ਸਾਹਮਣੇ ਤੋਂ ਦੇਖਣਾ ਚਾਹੁੰਦੇ ਸੀ ਤਾਂ ਕਿ ਉਹ ਦੇਖ ਸਕਣ ਕਿ ਕੁੜੀ ਵਿੱਚ ਕੋਈ ਕਮੀ ਤਾਂ ਨਹੀਂ। ਫਿਰ ਰੁਪਿੰਦਰ ਦਾ ਵਿਆਹ ਮੋਟਰਸਾਈਕਲ ਅਤੇ ਪੰਜ ਲੱਖ ਰੁਪਏ ਦੀ ਨਕਦੀ ਨਾਲ ਤੈਅ ਹੋ ਗਿਆ। ਅਗਲੇ ਦਸ ਦਿਨਾਂ ਤੋਂ ਬਾਅਦ ਰੋਕੇ ਦੀ ਰਸਮ ਰੱਖੀ ਗਈ ਸੀ। ਸਮਝਣ ਸਮਝਾਉਣ ਦਾ ਸਿਲਸਿਲਾ ਰੋਕੇ ਦੀ ਰਸਮ ਦੇ ਦਿਨ ਤੱਕ ਚੱਲਦਾ ਰਿਹਾ। ਰੋਕੇ ਦੀ ਰਸਮ ਚੰਗੀ ਤਰ੍ਹਾਂ ਨਾਲ ਹੋ ਗਈ। ਰੁਪਿੰਦਰ ਸਮਝ ਗਈ ਸੀ ਕਿ ਹੁਣ ਕੁਝ ਨਹੀਂ ਹੋ ਸਕਦਾ ਸੀ ਇਸ ਦੇ ਬਾਅਦ। ਰੁਪਿੰਦਰ ਦਿਨ ਭਰ ਆਪਣੇ ਕਮਰੇ ਵਿੱਚ ਬੈਠ ਕੇ ਆਈ ਏ ਐਸ ਦੀ ਤਿਆਰੀ ਕਰਨ ਦੇ ਲਈ ਉਸ ਦੇ ਨਾਲ ਜੁੜੀਆਂ ਹੋਈਆਂ ਕਿਤਾਬਾਂ ਅਤੇ ਕੈਸਟ ਲੈਣ ਲੱਗੀ। ਦੋ ਮਹੀਨੇ ਦੇ ਬਾਅਦ ਰੁਪਿੰਦਰ ਦੇ ਵਿਆਹ ਦੀ ਤਰੀਕ ਵੀ ਰੱਖੀ ਜਾ ਚੁੱਕੀ ਸੀ। ਇਹਨਾਂ ਦੋ ਮਹੀਨਿਆਂ ਵਿੱਚ ਰੁਪਿੰਦਰ ਆਪਣੀ ਤਿਆਰੀ ਵਿੱਚ ਵਿਅਸਤ ਰਹੀ ਅਤੇ ਸੋਚਦੀ ਰਹੀ ਕਿ ਜੇਕਰ ਵਿਆਹ ਹੋ ਗਿਆ ਤਾਂ ਉਹ ਆਪਣੇ ਸੁਪਨੇ ਕਿੱਦਾਂ ਪੂਰੇ ਕਰੇਗੀ, ਕਿਉਂਕਿ ਉਸ ਦੇ ਹੋਣ ਵਾਲੇ ਪਤੀ ਅਜੇਪਾਲ ਨੇ ਉਸ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਉਹ ਘਰੇ ਹੀ ਰਹਿਣ ਵਾਲੀ ਹੈ, ਕੰਮ ਧੰਦਾ ਮੈਂ ਕਰ ਲਵਾਂਗਾ, ਸਾਡੇ ਇੱਥੋਂ ਦੀਆਂ ਔਰਤਾਂ ਬਾਹਰ ਕੰਮ ਨਹੀਂ ਕਰਨ ਜਾਂਦੀਆਂ।
ਰੁਪਿੰਦਰ ਦੇ ਵਿਆਹ ਦੇ ਅਗਲੇ ਹੀ ਦਿਨ ਯੂਪੀਐਸਸੀ ਪ੍ਰੀ ਐਗਜ਼ਾਮ ਦੀ ਤਰੀਕ ਸੀ। ਤਿਲਕ ਦੀ ਰਸਮ ਤੋਂ ਬਾਅਦ ਰੁਪਿੰਦਰ ਨੂੰ ਹਲਦੀ ਲਗਾਈ ਜਾ ਰਹੀ ਸੀ। ਅਗਲੇ ਦਿਨ ਬਰਾਤ ਆਉਣ ਵਾਲੀ ਸੀ। ਰੁਪਿੰਦਰ ਬਹੁਤ ਪਰੇਸ਼ਾਨ ਦਿਖ ਰਹੀ ਸੀ, ਪਰ ਉਹ ਆਪਣੀ ਪਰੇਸ਼ਾਨੀ ਕਿਸੇ ਨੂੰ ਦੱਸ ਨਹੀਂ ਪਾ ਰਹੀ ਸੀ। ਉਸ ਦੀਆਂ ਦੋਵੇਂ ਸਹੇਲੀਆਂ ਉਸ ਨੂੰ ਇਹੀ ਕਹਿ ਰਹੀਆਂ ਸੀ ਕਿ ਆਈਏਐਸ ਛੱਡ ਅਤੇ ਅਜੇਪਾਲ ਦੀ ਪਤਨੀ ਬਣ ਜਾ। ਜੈਮਾਲਾ ਦੀ ਰਸਮ ਦੀ ਤਿਆਰੀ ਹੋਣ ਲੱਗੀ ਸੀ। ਰਾਜਬੀਰ ਤੇ ਮਾਂ ਰੁਪਿੰਦਰ ਨੂੰ ਲੈਣ ਉਸ ਦੇ ਕਮਰੇ ਵਿੱਚ ਗਈਆਂ। ਬਿਸਤਰੇ ਤੇ ਦੁਲਹਨ ਦੇ ਕੱਪੜੇ ਪਏ ਸੀ ਅਤੇ ਰੁਪਿੰਦਰ ਉੱਥੇ ਨਹੀਂ ਸੀ। ਰਾਜਬੀਰ ਨੇ ਤੁਰੰਤ ਜੀਜਾ ਜੀ ਨੂੰ ਦੱਸਿਆ। ਜੀਜਾ ਜੀ ਤੁਰੰਤ ਬਾਹਰ ਭੱਜੇ ਤੇ ਕੁਝ ਲੋਕਾਂ ਦੇ ਨਾਲ ਰੁਪਿੰਦਰ ਨੂੰ ਲੱਭਣ ਤੁਰ ਪਏ। ਮੰਮੀ ਪਾਪਾ ਦੇ ਨਾਲ ਰਾਜਬੀਰ ਖੱਤ ਪੜ੍ਹਨ ਲੱਗੀ। ਮੇਰੇ ਪਿਆਰੇ ਮੰਮੀ ਪਾਪਾ, ਮੈਂ ਆਪਣੀ ਮਰਜ਼ੀ ਨਾਲ ਇਹ ਵਿਆਹ ਛੱਡ ਕੇ ਜਾ ਰਹੀ ਹਾਂ। ਮੈਂ ਤੁਹਾਨੂੰ ਕਿੰਨਾ ਸਮਝਾਇਆ ਕਿ ਮੈਂ ਆਈਏਐਸ ਦੀ ਤਿਆਰੀ ਕਰਨੀ ਹੈ, ਪਰ ਤੁਸੀਂ ਤਾਂ ਮੇਰੀ ਕੋਈ ਗੱਲ ਸੁਣੀ ਹੀ ਨਹੀਂ। ਮੈਂ ਜਾ ਰਹੀ ਹਾਂ ਸਭ ਕੁਝ ਛੱਡ ਛਡਾ ਕੇ। ਜਿਸ ਦਿਨ ਮੈਂ ਕੁਝ ਬਣ ਜਾਵਾਂਗੀ, ਉਸ ਦਿਨ ਮੈਂ ਵਾਪਸ ਆ ਜਾਵਾਂਗੀ ਪੱਕਾ। ਜੇਕਰ ਨਹੀਂ ਬਣੀ ਤਾਂ ਇਸ ਦੁਨੀਆ ਨੂੰ ਛੱਡ ਦੇਵਾਂਗੀ। ਖੱਤ ਪੜ੍ਹਨ ਤੋਂ ਬਾਅਦ ਮਾਂ ਉੱਥੇ ਹੀ ਬੈੱਡ ਤੇ ਡਿੱਗ ਗਈ। ਰਾਜਬੀਰ ਦੀਆਂ ਅੱਖਾਂ ਵਿੱਚ ਹੰਝੂ ਸੀ। ਪਾਪਾ ਜਿੱਥੇ ਖੜੇ ਸੀ ਉੱਥੇ ਹੀ ਮੂਰਤੀ ਬਣ ਕੇ ਖੜੇ ਰਹੇ। ਮੁੰਡੇ ਵਾਲਿਆਂ ਨੇ ਉਹਨਾਂ ਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਅਤੇ ਜੀਜਾ ਜੀ ਨਾਲ ਤਾਂ ਉਹਨਾਂ ਦੀ ਲੜਾਈ ਵੀ ਹੋ ਗਈ ਸੀ। ਕਿਸੇ ਤਰ੍ਹਾਂ ਉਹਨਾਂ ਨੂੰ ਸਮਝਾਇਆ। ਅਜੇਪਾਲ ਦੇ ਦੋਸਤਾਂ ਨੇ ਤਾਂ ਰੁਪਿੰਦਰ ਉੱਤੇ ਹੀ ਇਲਜ਼ਾਮ ਲਗਾ ਦਿੱਤਾ ਕਿ ਭੱਜ ਗਈ ਹੋਵੇਗੀ ਆਪਣੇ ਕਿਸੇ ਆਸ਼ਿਕ ਦੇ ਨਾਲ ਅਤੇ ਇਹ ਲੋਕ ਕੋਈ ਝੂਠੀ ਕਹਾਣੀ ਬਣਾ ਕੇ ਸੁਣਾ ਰਹੇ ਆ ਸਾਨੂੰ ਸਾਰਿਆਂ ਨੂੰ। ਆਸ਼ਿਕ ਦੇ ਨਾਲ ਭੱਜਣ ਵਾਲੀ ਗੱਲ ਸਾਰੇ ਪਾਸੇ ਅੱਗ ਦੀ ਤਰ੍ਹਾਂ ਫੈਲ ਗਈ। ਕਈ ਦਿਨਾਂ ਤੱਕ ਰੁਪਿੰਦਰ ਦੇ ਘਰ ਵਾਲੇ ਆਪਣੇ ਘਰੋਂ ਬਾਹਰ ਨਹੀਂ ਨਿਕਲੇ। ਘਰੋਂ ਭੱਜਣ ਤੋਂ ਬਾਅਦ ਰੁਪਿੰਦਰ ਨਜ਼ਦੀਕ ਦੇ ਸਟੇਸ਼ਨ ਪਹੁੰਚੀ ਅਤੇ ਉੱਥੋਂ ਉਸਨੇ ਟ੍ਰੇਨ ਫੜ ਲਈ। ਟ੍ਰੇਨ ਵਿੱਚ ਬੈਠਣ ਤੋਂ ਬਾਅਦ ਰੁਪਿੰਦਰ ਲਖਨਊ ਪਹੁੰਚੀ, ਜਿੱਥੇ ਉਸ ਦਾ ਯੂਪੀਐਸਸੀ ਦਾ ਐਗਜ਼ਾਮ ਦਾ ਸੈਂਟਰ ਸੀ। ਸਟੇਸ਼ਨ ਉੱਤੇ ਉਤਰਨ ਤੋਂ ਬਾਅਦ ਰੁਪਿੰਦਰ ਨੂੰ ਆਪਣੇ ਕੀਤੇ ਦਾ ਪਛਤਾਵਾ ਹੋਣ ਲੱਗਾ ਅਤੇ ਉਸ ਨੂੰ ਲੱਗਿਆ ਕਿ ਉਸਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ, ਪਰ ਹੁਣ ਘਰ ਵਾਪਸ ਜਾਣ ਦਾ ਵੀ ਕੋਈ ਫਾਇਦਾ ਨਹੀਂ ਸੀ। ਉੱਥੇ ਸਭ ਕੁਝ ਖਤਮ ਹੋ ਗਿਆ ਹੋਵੇਗਾ। ਰੁਪਿੰਦਰ ਸੋਚਦੀ ਰਹੀ। ਰਾਤ ਭਰ ਜਾਗਦੀ ਅਤੇ ਟੈਨਸ਼ਨ ਦੇ ਚੱਲਦੇ ਰੁਪਿੰਦਰ ਦੀ ਤਬੀਅਤ ਵੀ ਖਰਾਬ ਹੋ ਗਈ। ਉਹ ਕਿਸੇ ਤਰ੍ਹਾਂ ਐਗਜ਼ਾਮ ਦੇਣ ਪਹੁੰਚੀ ਅਤੇ ਪੇਪਰ ਦਿੱਤਾ। ਉਸ ਨੂੰ ਲੱਗਿਆ ਕਿ ਉਸ ਦਾ ਪੇਪਰ ਚੰਗਾ ਨਹੀਂ ਗਿਆ ਹੈ। ਲਖਨਊ ਵਿੱਚ ਹੀ ਕੁਝ ਦਿਨਾਂ ਵਿੱਚ ਉਸ ਨੇ ਇੱਕ ਪ੍ਰਾਈਵੇਟ ਸਕੂਲ ਵਿੱਚ ਅਧਿਆਪਕ ਦੇ ਰੂਪ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਸਕੂਲ ਦੇ ਕੋਲ ਹੀ ਇੱਕ ਕਮਰਾ ਲੈ ਕੇ ਰਹਿਣ ਲੱਗੀ। ਉਹ ਆਪਣੇ ਘਰ ਤੋਂ ਬਹੁਤ ਦੂਰ ਨਿਕਲ ਗਈ ਸੀ। ਕੁਝ ਮਹੀਨਿਆਂ ਦੇ ਬਾਅਦ ਯੂਪੀਐਸਸੀ ਦੇ ਪੇਪਰਾਂ ਦਾ ਰਿਜ਼ਲਟ ਨਿਕਲਿਆ, ਪਰ ਉਸ ਵਿੱਚ ਰੁਪਿੰਦਰ ਦਾ ਨਾਮ ਨਹੀਂ ਸੀ। ਰੁਪਿੰਦਰ ਪੂਰੀ ਰਾਤ ਫੁੱਟ-ਫੁੱਟ ਕੇ ਰੋ ਰਹੀ ਸੀ। ਉਸ ਨੂੰ ਆਪਣੇ ਕੀਤੇ ਤੇ ਪਛਤਾਵਾ ਵੀ ਹੋਣ ਲੱਗਾ ਸੀ। ਹੁਣ ਉਸ ਨੂੰ ਲੱਗਿਆ ਕਿ ਉਸ ਨੂੰ ਘਰ ਵਾਪਸ ਚੱਲ ਜਾਣਾ ਚਾਹੀਦਾ, ਪਰ ਉੱਥੋਂ ਦੇ ਹਾਲਾਤਾਂ ਦੇ ਬਾਰੇ ਵਿੱਚ ਸੋਚ ਕੇ ਉਹ ਡਰੀ ਜਾ ਰਹੀ ਸੀ। ਰੁਪਿੰਦਰ ਨੇ ਆਪਣਾ ਨੰਬਰ ਵੀ ਬਦਲ ਲਿਆ ਸੀ। ਉਸ ਨੇ ਆਪਣੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਵੀ ਡਿਲੀਟ ਕਰ ਦਿੱਤੇ ਸੀ।
ਰਿਜ਼ਲਟ ਨਹੀਂ ਆਉਣ ਦੇ ਬਾਅਦ ਰੁਪਿੰਦਰ ਨੇ ਕਿਸੇ ਤਰ੍ਹਾਂ ਹਿੰਮਤ ਕਰਕੇ ਅਗਲੇ ਦਿਨ ਆਪਣੀ ਮਾਂ ਨੂੰ ਫੋਨ ਕੀਤਾ ਤੇ ਰੋਣ ਲੱਗੀ। ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਮਾਫੀ ਵੀ ਮੰਗੀ ਮੰਗਣ ਲੱਗੀ। ਰੁਪਿੰਦਰ ਦੇ ਰੋਣ ਦੀ ਆਵਾਜ਼ ਸੁਣ ਕੇ ਮਾਂ ਵੀ ਰੋਂਦੀ ਹੋਈ ਪੁੱਛਣ ਲੱਗੀ ਕਿ ਕਿੱਥੇ ਹੈ ਰੁਪਿੰਦਰ? ਜਦੋਂ ਤੱਕ ਕੁਝ ਦੱਸਦੀ, ਮਾਂ ਦੇ ਹੱਥੋਂ ਪਾਪਾ ਨੇ ਮੋਬਾਈਲ ਖੋਹ ਲਿਆ ਤੇ ਕਹਿਣ ਲੱਗੇ, ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈ, ਤੂੰ ਸਾਡੇ ਲਈ ਮਰ ਗਈ ਹੈ। ਜਿਸ ਦਿਨ ਤੂੰ ਸਾਡੀ ਫਿਕਰ ਕੀਤੇ ਬਿਨਾਂ ਉੱਥੋਂ ਭੱਜ ਗਈ ਸੀ, ਉਸ ਦਿਨ ਤੋਂ ਅਸੀਂ ਤੇਰੇ ਨਾਲ ਸਾਰੇ ਰਿਸ਼ਤੇ ਖਤਮ ਕਰ ਦਿੱਤੇ ਸੀ। ਵੈਸੇ ਵੀ ਅਜੇ ਤੱਕ ਤੂੰ ਕੁਝ ਨਹੀਂ ਬਣੀ ਤਾਂ ਮਰ ਕਿਉਂ ਨਹੀਂ ਜਾਂਦੀ ਹੈ ਕਿਤੇ ਜਾ ਕੇ? ਇੰਨਾ ਸੁਣਨ ਤੋਂ ਬਾਅਦ ਰੁਪਿੰਦਰ ਨੇ ਫੋਨ ਕੱਟ ਦਿੱਤਾ ਤੇ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਰੁਪਿੰਦਰ ਨੂੰ ਵੀ ਲੱਗਿਆ ਕਿ ਉਹ ਕੁਝ ਨਹੀਂ ਬਣ ਸਕਦੀ ਤਾਂ ਉਸ ਨੂੰ ਮਰ ਹੀ ਜਾਣਾ ਚਾਹੀਦਾ। ਘਰ ਤੋਂ ਭੱਜ ਕੇ ਉਸਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਰੁਪਿੰਦਰ ਨੇ ਨਹਿਰ ਵੱਲ ਜਾਣ ਵਾਲਾ ਰਸਤਾ ਫੜਿਆ। ਪੂਰੇ ਰਸਤੇ ਉਹ ਰੋਂਦੀ ਰਹੀ ਅਤੇ ਆਪਣੀ ਜ਼ਿੰਦਗੀ ਦੇ ਬਾਰੇ ਵਿੱਚ ਸੋਚਦੀ ਰਹੀ। ਫਿਰ ਉਦੋਂ ਹੀ ਉੱਥੇ ਵਿਜੇ ਪਹੁੰਚ ਗਿਆ। ਵਿਜੇ ਰੁਪਿੰਦਰ ਦੇ ਨਾਲ ਹੀ ਸਕੂਲ ਵਿੱਚ ਪੜ੍ਹਾਉਂਦਾ ਸੀ। ਦੋਵੇਂ ਹਾਣੋ ਹਾਣੀ ਸੀ ਤਾਂ ਚੰਗੀ ਦੋਸਤੀ ਵੀ ਬਣ ਗਈ ਸੀ ਦੋਨਾਂ ਵਿੱਚ। ਵਿਜੇ ਨੂੰ ਉੱਥੇ ਵੇਖ ਕੇ ਉਹ ਆਪਣੇ ਹੰਝੂ ਪੂੰਝਣ ਲੱਗੀ ਅਤੇ ਚਿਹਰੇ ਨੂੰ ਸਾਫ਼ ਕਰਨ ਲੱਗੀ। ਵਿਜੇ ਨੇ ਵੀ ਰੁਪਿੰਦਰ ਦੇ ਚਿਹਰੇ ਤੇ ਵੱਲ ਦੇਖਿਆ ਤੇ ਕਹਿਣ ਲੱਗਾ, ਕੀ ਹੋਇਆ, ਰੋ ਕਿਉਂ ਰਹੀ ਹੋ ਤੁਸੀਂ? ਰੁਪਿੰਦਰ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਉਸਦਾ ਫੋਨ ਵੱਜਣ ਲੱਗਾ। ਜਦੋਂ ਉਸਨੇ ਦੇਖਿਆ ਤਾਂ ਉਸਦੀ ਦੀਦੀ ਰਾਜਵੀਰ ਦਾ ਫੋਨ ਸੀ। ਰੁਪਿੰਦਰ ਨੇ ਫੋਨ ਕੱਟ ਦਿੱਤਾ। ਵਿਜੇ ਨੇ ਫਿਰ ਤੋਂ ਰੁਪਿੰਦਰ ਤੋਂ ਹੰਝੂਆਂ ਦਾ ਕਾਰਨ ਪੁੱਛਿਆ। ਰੁਪਿੰਦਰ ਪਿਛਲੀਆਂ ਗੱਲਾਂ ਵਿਜੇ ਨੂੰ ਦੱਸਣ ਲੱਗੀ। ਰੁਪਿੰਦਰ ਦੀ ਕਹਾਣੀ ਸੁਣ ਕੇ ਵਿਜੇ ਵੀ ਥੋੜਾ ਪਰੇਸ਼ਾਨ ਹੋ ਗਿਆ ਸੀ। ਫਿਰ ਦੋਨੋਂ ਆਪਣੇ ਆਪਣੇ ਕਮਰਿਆਂ ਵਿੱਚ ਚਲੇ ਗਏ। ਰਾਤ ਨੂੰ ਵਿਜੇ ਨੇ ਰੁਪਿੰਦਰ ਦੇ WhatsApp ਤੇ ਇੱਕ ਫੋਟੋ ਭੇਜੀ ਅਤੇ ਹੇਠਾਂ ਲਿਖਿਆ ਕਿ ਲੱਗ ਜਾਓ ਹੁਣ ਤੁਸੀਂ ਤਿਆਰੀ ਵਿੱਚ, ਯੂ ਪੀ ਐਸ ਦਾ ਨੋਟੀਫਿਕੇਸ਼ਨ ਆ ਗਿਆ, ਹੁਣ ਵੀ ਹੁਣ ਦੀ ਵਾਰ ਸਾਰਿਆਂ ਨੂੰ ਦਿਖਾ ਦੇਣਾ ਕਿ ਸਾਡੇ ਵਿੱਚ ਹੈ ਦਮ। ਫਿਰ ਅਗਲੇ ਦਿਨ ਦੋਨੋਂ ਸਕੂਲ ਵਿੱਚ ਮਿਲੇ ਅਤੇ ਲੰਚ ਬ੍ਰੇਕ ਵਿੱਚ ਇੱਕ ਚਾਰਟ ਬਣਾਇਆ ਕਿ ਕਦੋਂ ਅਤੇ ਕਿੱਦਾਂ ਪੜ੍ਹਨਾ ਹੈ ਅਤੇ ਉਸ ਸ਼ਾਮ ਤੋਂ ਦੋਨੋਂ ਪੜ੍ਹਾਈ ਵਿੱਚ ਜੁਟ ਗਏ। ਕੁਝ ਹੀ ਮਹੀਨਿਆਂ ਦਾ ਸਮਾਂ ਸੀ ਉਹਨਾਂ ਦੇ ਕੋਲ ਤਿਆਰੀ ਕਰਨ ਦੇ ਲਈ। ਦੋ ਸਾਲ ਬਾਅਦ ਰੁਪਿੰਦਰ ਦੇ ਪਿਤਾ ਜੀ ਹਰ ਰੋਜ਼ ਸਵੇਰੇ-ਸਵੇਰੇ ਅਖਬਾਰ ਪੜ੍ਹਦੇ ਸੀ। ਦੋ ਪੇਜ ਪੜ੍ਹਨ ਤੋਂ ਬਾਅਦ ਉਹਨਾਂ ਨੇ ਤੀਜਾ ਪੇਜ ਕੱਢਿਆ। ਉਦੋਂ ਹੀ ਉਹਨਾਂ ਦੀ ਨਜ਼ਰ ਇੱਕ ਫੋਟੋ ਤੇ ਪਈ, ਇਹ ਤਾਂ ਰੁਪਿੰਦਰ ਦੀ ਫੋਟੋ ਹੈ ਅਤੇ ਉਸ ਦੀ ਫੋਟੋ ਅਖਬਾਰ ਵਿੱਚ ਕਿੱਦਾਂ ਛਪੀ? ਰੁਪਿੰਦਰ ਦੇ ਪਿਤਾ ਜੀ ਮਨ ਹੀ ਮਨ ਵਿੱਚ ਸੋਚਣ ਲੱਗੇ। ਜਦੋਂ ਪੂਰੀ ਖਬਰ ਪੜ੍ਹੀ ਤਾਂ ਪਤਾ ਲੱਗਿਆ ਕਿ ਰੁਪਿੰਦਰ ਨੇ ਬਿਹਾਰ ਲੋਕ ਸੇਵਾ ਆਯੋਗ ਦੀ ਪ੍ਰੀਖਿਆ ਪਾਸ ਕਰ ਲਈ ਹੈ। ਉਸ ਤੋਂ ਬਾਅਦ ਰੁਪਿੰਦਰ ਦੀ ਮਾਂ ਨੂੰ ਇਹ ਖਬਰ ਸੁਣਾਉਂਦੇ ਹੋਏ ਸੁਣਾਉਂਦੇ ਹਨ। ਮਾਂ ਮਨ ਹੀ ਮਨ ਰੁਪਿੰਦਰ ਨੂੰ ਬਹੁਤ ਆਸ਼ੀਰਵਾਦ ਦਿੰਦੀ ਹੈ। ਫਿਰ ਉਹ ਅੰਦਰ ਜਾ ਕੇ ਦੇਖਦੀ ਹੈ ਕਿ ਕਿਤੇ ਰੁਪਿੰਦਰ ਦਾ ਫੋਨ ਤਾਂ ਨਹੀਂ ਆਇਆ। ਇਨ੍ਹਾਂ ਗੁਜ਼ਰਿਆਂ ਦੋ ਸਾਲਾਂ ਵਿੱਚ ਰੁਪਿੰਦਰ ਅਤੇ ਵਿਜੇ ਦੋਨਾਂ ਨੇ ਪੂਰੀ ਜੀ ਜਾਨ ਨਾਲ ਮਿਹਨਤ ਕੀਤੀ ਸੀ ਪ੍ਰੀਖਿਆ ਦੀ ਤਿਆਰੀ ਵਿੱਚ ਅਤੇ ਇਸੇ ਮਿਹਨਤ ਦੀ ਬਦੌਲਤ ਅੱਜ ਦੋਵੇਂ ਆਪਣੀ ਪਹਿਲੀ ਹੀ ਕੋਸ਼ਿਸ਼ ਵਿੱਚ ਬਿਹਾਰ ਯੂਪੀਐਸ ਦੀ ਪ੍ਰੀਖਿਆ ਪਾਸ ਕਰ ਲਈ। ਪੰਜ ਦਿਨ ਪਹਿਲਾਂ ਜਦੋਂ ਨਤੀਜਾ ਨਿਕਲਿਆ ਸੀ ਅਤੇ ਰੁਪਿੰਦਰ ਨੇ ਆਪਣਾ ਨਾਮ ਉਸ ਵਿੱਚ ਦੇਖਿਆ ਤਾਂ ਉਹ ਪਾਗਲਾਂ ਦੀ ਤਰ੍ਹਾਂ ਛਾਲਾਂ ਮਾਰਨ ਲੱਗੀ ਅਤੇ ਫਿਰ ਅਚਾਨਕ ਨਾਲ ਸ਼ਾਂਤ ਹੋ ਕੇ ਰੋਣ ਲੱਗੀ। ਥੋੜ੍ਹੀ ਦੇਰ ਬਾਅਦ ਹੀ ਵਿਜੇ ਦਾ ਫੋਨ ਆਇਆ ਤੇ ਉਹ ਰੁਪਿੰਦਰ ਨੂੰ ਸਮਝਾਉਣ ਲੱਗਾ, ਦੇਖੋ ਰੁਪਿੰਦਰ, ਪਿਛਲੇ ਦੋ ਸਾਲਾਂ ਤੋਂ ਤੂੰ ਆਪਣੇ ਘਰ ਵਾਲਿਆਂ ਨਾਲ ਗੱਲਬਾਤ ਨਹੀਂ ਕੀਤੀ ਹੈ। ਇੱਕ ਵਾਰ ਗੱਲ ਕਰਕੇ ਦੇਖ, ਕੀ ਪਤਾ ਇਹ ਖਬਰ ਸੁਣ ਕੇ ਉਹਨਾਂ ਦਾ ਗੁੱਸਾ ਸ਼ਾਂਤ ਹੋ ਗਿਆ ਹੋਵੇ। ਆਖਰਕਾਰ ਉਹ ਤੇਰੇ ਮਾਤਾ-ਪਿਤਾ ਹਨ, ਆਖਿਰ ਕਦੋਂ ਤੱਕ ਗੁੱਸੇ ਰਹਿਣਗੇ? ਉਸ ਸਮੇਂ ਦੀ ਹੋਈ ਗਲਤੀ ਨੂੰ ਹੁਣ ਉਹ ਮਾਫ਼ ਕਰ ਦੇਣਗੇ, ਸੋ ਇੱਕ ਵਾਰ ਗੱਲ ਕਰਕੇ ਤਾਂ ਦੇਖ। ਰੁਪਿੰਦਰ ਪਹਿਲਾਂ ਤਾਂ ਕੁਝ ਦੇਰ ਸੋਚਦੀ ਰਹੀ ਅਤੇ ਫਿਰ ਫੋਨ ਕੱਢਿਆ ਤੇ ਆਪਣੀ ਮਾਂ ਨੂੰ ਫੋਨ ਲਗਾਉਣ ਲੱਗੀ। ਕਾਫੀ ਕੋਸ਼ਿਸ਼ ਕਰਨ ਦੇ ਬਾਅਦ ਵੀ ਫੋਨ ਨਹੀਂ ਲੱਗਿਆ, ਹਰ ਵਾਰ ਨੈਟਵਰਕ ਆਊਟ ਆਫ ਕਵਰੇਜ ਦੱਸ ਰਿਹਾ ਸੀ। ਫਿਰ ਅਗਲੇ ਦਿਨ ਰੁਪਿੰਦਰ ਆਪਣੇ ਘਰ ਦੇ ਬਾਹਰ ਸੀ। ਦਰਵਾਜ਼ਾ ਖੁੱਲ੍ਹਾ ਸੀ। ਪਿੰਡਾਂ ਦੇ ਘਰਾਂ ਦੇ ਦਰਵਾਜ਼ੇ ਅਕਸਰ ਖੁੱਲ੍ਹੇ ਹੀ ਰਹਿੰਦੇ ਹਨ ਕਿਉਂਕਿ ਇੱਥੇ ਲੋਕ ਸਾਫ਼ ਦਿਲ ਦੇ ਹੁੰਦੇ ਹਨ। ਆ ਕੇ ਆਵਾਜ਼ ਦਿੰਦੀ ਹੈ ਤੇ ਫਿਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹਨ। ਉਹੀ ਸ਼ਹਿਰਾਂ ਵਿੱਚ ਘੰਟੀ ਵਜਾਉਣ ਦੇ ਬਾਅਦ ਵੀ ਦਰਵਾਜ਼ੇ ਤੇ ਖੜ੍ਹੇ ਰਹੋ, ਕਈ ਵਾਰ ਲੋਕ ਅੰਦਰ ਆਉਣ ਦੇ ਬਾਰੇ ਵਿੱਚ ਵੀ ਨਹੀਂ ਪੁੱਛਦੇ ਹਨ। ਮਾਂ ਬਾਹਰ ਆਉਂਦੀ ਹੈ ਅਤੇ ਰੁਪਿੰਦਰ ਨੂੰ ਦੇਖਦੀ ਹੈ ਅਤੇ ਉਸ ਨੂੰ ਗਲ ਨਾਲ ਲਗਾ ਕੇ ਰੋਣ ਲੱਗਦੀ ਹੈ। ਰੁਪਿੰਦਰ ਦੇ ਪਿਤਾ ਜੀ ਥੋੜ੍ਹੀ ਦੇਰ ਚੁੱਪਚਾਪ ਖੜ੍ਹੇ ਰਹਿੰਦੇ ਹਨ, ਫਿਰ ਰੋਂਦੇ ਹੋਏ ਹੱਥ ਜੋੜ ਕੇ ਰੁਪਿੰਦਰ ਤੋਂ ਮਾਫ਼ੀ ਮੰਗਣ ਲੱਗਦੇ ਹਨ। ਬੇਟੀ, ਮਾਫ਼ ਕਰ ਦਿਓ ਮੈਨੂੰ, ਮੈਂ ਸਮਝ ਨਹੀਂ ਸਕਿਆ ਸੀ ਉਸ ਸਮੇਂ। ਪਾਪਾ, ਇੱਦਾਂ ਨਾ ਕਹੋ, ਗਲਤੀ ਮੇਰੀ ਸੀ, ਮੈਨੂੰ ਇੱਦਾਂ ਭੱਜ ਕੇ ਨਹੀਂ ਜਾਣਾ ਚਾਹੀਦਾ ਸੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਨਾਲ ਸਮਝਾ ਹੀ ਨਹੀਂ ਸਕੀ। ਉਸ ਸਮੇਂ ਰੁਪਿੰਦਰ ਰੋਂਦੇ ਹੋਏ ਕਹਿਣ ਲੱਗੀ। ਸਾਰੇ ਘਰ ਵਾਲੇ ਮੰਨ ਗਏ ਸੀ ਅਤੇ ਰੁਪਿੰਦਰ ਦੇ ਘਰ ਆਉਣ ਵਿੱਚ ਖੁਸ਼ ਸੀ। ਸਭ ਤੋਂ ਜ਼ਿਆਦਾ ਇਸ ਗੱਲ ਦੀ ਖੁਸ਼ੀ ਸੀ ਕਿ ਰੁਪਿੰਦਰ ਦਾ ਬਿਹਾਰ ਵਿੱਚ ਯੂਪੀਐਸ ਵਿੱਚ ਸਿਲੈਕਸ਼ਨ ਹੋ ਗਿਆ ਸੀ। ਅੱਜ ਤੱਕ ਜੋ ਲੋਕ ਰੁਪਿੰਦਰ ਦੇ ਉੱਤੇ ਮੁੰਡੇ ਦੇ ਨਾਲ ਭੱਜਣ ਦਾ ਇਲਜ਼ਾਮ ਲਗਾ ਕੇ ਉਸ ਦੇ ਪਿਤਾ ਜੀ ਨੂੰ ਖਰੀਆਂ ਖੋਟੀਆਂ ਸੁਣਾਉਂਦੇ ਸੀ, ਅੱਜ ਅਖਬਾਰ ਵਿੱਚ ਖਬਰ ਪੜ੍ਹਨ ਤੋਂ ਬਾਅਦ ਉਹੀ ਲੋਕ ਰੁਪਿੰਦਰ ਦੇ ਪਿਤਾ ਜੀ ਨੂੰ ਵਧਾਈ ਦੇ ਰਹੇ ਸੀ। ਰੁਪਿੰਦਰ ਦੇ ਪਿਤਾ ਜੀ ਮਨ ਹੀ ਮਨ ਵਿੱਚ ਸੋਚ ਰਹੇ ਸੀ ਕਿ ਮੈਂ ਆਪਣੀ ਬੇਟੀ ਦੇ ਨਾਲ ਕਿੰਨਾ ਗਲਤ ਕੀਤਾ, ਉਸ ਨੂੰ ਅੱਗੇ ਨਾ ਪੜ੍ਹਾ ਕੇ ਕਿਤੇ ਨਾ ਕਿਤੇ ਆਪਣੀ ਬੇਟੀ ਦੇ ਘਰ ਤੋਂ ਭੱਜਣ ਦੀ ਵਜ੍ਹਾ ਮੈਂ ਹੀ ਸੀ। ਮੇਰੀ ਬੇਟੀ ਕੁਝ ਗਲਤ ਤਾਂ ਨਹੀਂ ਕਰਨਾ ਚਾਹੁੰਦੀ ਸੀ, ਉਹ ਪੜ੍ਹ ਲਿਖ ਕੇ ਇੱਕ ਅਧਿਕਾਰੀ ਬਣਨਾ ਚਾਹੁੰਦੀ ਸੀ, ਪਰ ਮੈਂ ਉਸ ਦਾ ਵਿਆਹ ਤੈਅ ਕਰਕੇ ਉਸਦੇ ਸਾਰੇ ਸੁਪਨੇ ਚੂਰ-ਚੂਰ ਕਰ ਦਿੱਤੇ, ਜਿਸ ਦੇ ਕਾਰਨ ਉਸ ਨੂੰ ਘਰੋਂ ਭੱਜਣਾ ਪਿਆ।
ਉਹ ਆਪਣੇ ਵਿਆਹ ਤੋਂ ਭੱਜ ਗਈ ਸੀ ਆਪਣੇ ਸੁਪਨੇ ਪੂਰੇ ਕਰਨ ਦੇ ਲਈ। ਅੱਜ ਮੈਨੂੰ ਉਸ ਗੱਲ ਦਾ ਬਿਲਕੁਲ ਵੀ ਅਫਸੋਸ ਨਹੀਂ ਹੈ। ਉਸ ਦਾ ਫੈਸਲਾ ਬਿਲਕੁਲ ਸਹੀ ਸੀ। ਜੇਕਰ ਉਹ ਆਪਣੇ ਵਿਆਹ ਤੋਂ ਭੱਜ ਕੇ ਨਹੀਂ ਗਈ ਹੁੰਦੀ ਤਾਂ ਅੱਜ ਉਹ ਆਪਣੇ ਸਹੁਰੇ ਘਰ ਵਿੱਚ ਚੁੱਲ੍ਹਾ ਚੌਂਕਾ ਸੰਭਾਲ ਰਹੀ ਹੁੰਦੀ, ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਪਾਉਂਦੀ, ਕਿਉਂਕਿ ਉਸ ਦੇ ਸਹੁਰੇ ਘਰ ਵਾਲਿਆਂ ਨੇ ਤਾਂ ਪਹਿਲਾਂ ਹੀ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ ਕਿ ਰੁਪਿੰਦਰ ਹੁਣ ਅੱਗੇ ਪੜ੍ਹਾਈ ਨਹੀਂ ਕਰੇਗੀ। ਕੁਝ ਸਮੇਂ ਦੇ ਬਾਅਦ ਰੁਪਿੰਦਰ ਦੀ ਟ੍ਰੇਨਿੰਗ ਪੂਰੀ ਹੋ ਗਈ ਸੀ ਅਤੇ ਉਹ ਹੁਣ ਡਿਊਟੀ ਕਰਨ ਲੱਗੀ ਸੀ। ਸਭ ਕੁਝ ਬਹੁਤ ਚੰਗੀ ਤਰ੍ਹਾਂ ਨਾਲ ਚੱਲ ਰਿਹਾ ਸੀ। ਫਿਰ ਇੱਕ ਦਿਨ ਵਿਜੇ ਰੁਪਿੰਦਰ ਦੇ ਘਰ ਆਇਆ ਤੇ ਉਸ ਨੇ ਉਸ ਦੇ ਮਾਂ-ਪਿਓ ਤੋਂ ਰੁਪਿੰਦਰ ਦਾ ਹੱਥ ਮੰਗਿਆ। ਸਾਰਿਆਂ ਨੂੰ ਇਹ ਰਿਸ਼ਤਾ ਪਸੰਦ ਸੀ ਕਿਉਂਕਿ ਵਿਜੇ ਨੇ ਕਦਮ-ਕਦਮ ਤੇ ਰੁਪਿੰਦਰ ਦਾ ਸਾਥ ਦਿੱਤਾ ਸੀ। ਵਿਜੇ ਦੇ ਪਰਿਵਾਰ ਵਿੱਚ ਕੋਈ ਨਹੀਂ ਸੀ ਕਿਉਂਕਿ ਉਸ ਨੇ ਇੱਕ ਹਾਦਸੇ ਵਿੱਚ ਆਪਣੇ ਪੂਰੇ ਪਰਿਵਾਰ ਨੂੰ ਖੋ ਦਿੱਤਾ ਸੀ। ਇਸ ਲਈ ਅੱਜ ਪੂਰਾ ਪਿੰਡ ਵਿਜੇ ਦੇ ਵੱਲ ਸੀ। ਵਿਜੇ ਅਤੇ ਰੁਪਿੰਦਰ ਦਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਹੋ ਜਾਂਦਾ ਹੈ। ਰੁਪਿੰਦਰ ਨੇ ਸੁਪਨਾ ਵੀ ਪੂਰਾ ਕਰ ਲਿਆ ਸੀ ਅਤੇ ਉਸ ਨੂੰ ਇੱਕ ਬਹੁਤ ਹੀ ਚੰਗਾ ਜੀਵਨ ਸਾਥੀ ਵੀ ਮਿਲ ਗਿਆ ਸੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦੇਣਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।